ਸਤਿ ਸ੍ਰੀ ਅਕਾਲ, ਮੈਂ ਗੁਰਸ਼ਰਨ ਸਿੰਘ। ਅੱਜ ਇੱਥੇ ਸਰਦਾਰ ਪ੍ਰਭਪਾਲ ਸਿੰਘ ਹੋਣਾਂ ਦੇ ਆਏ ਆ, ਇਹਨਾਂ ਦੇ ਫਾਰਮ ਵਿੱਚ ਆ ਤੇ ਇਹਨਾਂ ਦੇ ਬਾਰੇ ਫਿਰ ਕਣਕ ਬਾਰੇ ਇਹਨਾਂ ਕੋਲੋਂ ਪੁੱਛਦੇ ਆ, ਜਿਹੜੀ ਕਣਕ ਕਿਹੜਾ ਬੀਜੀ ਆ, ਕਿਹੜਾ ਬੀਜ ਆ ਤੇ ਕਿਸ ਤਰ੍ਹਾਂ ਕਿੰਨਾ ਕੁ ਇਹਦੇ ਤੇ ਉੱਤੇ ਫਿਰ ਖਰਚਾ ਆਉਂਦਾ ਵਾ, ਟੋਟਲ ਜਿਹੜਾ ਹੁੰਦਾ ਵਾ, ਉਹਦੇ ਬਾਰੇ ਗੱਲਬਾਤ ਕਰਦੇ ਆ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪ੍ਰਭਪਾਲ ਸਿੰਘ ਜਾਂਡੀ, ਪਿੰਡ Kasel.
ਹਾਂ।
ਤੇ ਤੁਸੀਂ ਆਏ ਸਾਡੇ ਫਾਰਮ ਤੇ, ਮਿਹਰਬਾਨੀ ਤੁਹਾਡੀ, ਤੁਸੀਂ ਮੇਰੀ ਕਰ ਰਹੇ ਹੋ।
Thank you. ਹਾਂਜੀ। ਵਧੀਆ, ਇੱਥੇ ਆਏ ਹਾਂ ਮੈਂ ਅੱਜ। ਆਹ ਤੁਹਾਡੀ ਕਣਕ ਵੇਖੀ ਸੀ ਫਿਰ, ਬਹੁਤ ਸੋਹਣੀ ਆ ਜਲ ਦੀ। ਇਹਦਾ ਹੁਣ ਕਿਹੜਾ ਕਿਹੜਾ ਇਹਦੇ ਚ ਆਹ ਬੀਜ ਦਾ ਨਾਂ ਕੀ ਆ, ਕਿਹੜੀ ਕਿਹੜੀ ਕਿਸਮ ਬੀਜ ਰਹੇ ਅੱਜ ਕੱਲ੍ਹ?
ਇਹ ਹੈਗੀ ਆ ਆਪਣੀ Punjab ਐਗਰੀਕਲਚਰ ਯੂਨੀਵਰਸਿਟੀ ਦੀ ਵੈਰਾਈਟੀ, PAU ਵਾਲਿਆਂ ਦੀ, PBW 826।
ਹਾਂਜੀ। ਅੱਛਾ ਅੱਛਾ।
ਮਤਲਬ ਅਸੀਂ ਇੱਕ ਤੇ ਇਹ ਬੀਜੀ ਆ ਪਹਿਲੋਂ, ਜਿਹੜੀ ਪਿਛਲੇ ਸਾਲਾਂ ਤੋਂ ਚੰਗਾ ਝਾੜ ਦੇ ਰਹੀ ਹੈ।
ਹਾਂਜੀ।
ਇਹ 826 ਆ ਤੇ ਇੱਕ ਹੁਣ ਇਸ ਸਾਲ ਆਈ ਆ ਉਹ 827 72, 872 ਜਿਹੜੀ ਉਹ ਬੀਜੀ ਆ।
ਹਾਂਜੀ।
ਇੱਕ ਜਿਹੜੀ ਕਰਨਾਲ ਦੀ ਆ, ਉਹ HD 3386 ਬੀਜੀ ਆ। ਇੱਕ ਯੂਨੀਵਰਸਿਟੀ ਦੀ ਵੈਰਾਈਟੀ ਆ, ਉਹ ਜਿਹੜੀ ਆ ਆਪਣੀ ਚਪਾਤੀ ਕਰਕੇ ਜਿਹੜੀ ਰੋਟੀ ਵਾਸਤੇ ਬੈਸਟ ਗਿਣੀ ਜਾਂਦੀ, ਕੂਲੀ ਰੋਟੀ ਬਣਦੀ, ਚਿੱਟੇ ਰੰਗ ਦੀ ਬਣਦੀ ਆ।
ਹਾਂਜੀ।
ਕੁਝ ਉਹ ਬੀਜੀ ਆ। ਇੱਕ ਵੈਰਾਈਟੀ ਬੀਜੀ ਆ ਜਿੰਕ ਵਾਲੀ, PBW zinc 2 ਕਰਕੇ ਉਹਨੂੰ ਕਹਿੰਦੇ ਆ।
ਅੱਛਾ ਜੀ। ਅੱਛਾ ਅੱਛਾ, ਉਹਦੇ ਵਿੱਚ ਫਿਰ ਜਿੰਕ ਜ਼ਿਆਦਾ ਆ?
ਉਹਦੇ ਵਿੱਚ ਜਿੰਕ ਦੇ ਕੰਟੈਂਟ ਜ਼ਿਆਦੇ ਨੇ।
ਅੱਛਾ, ਤੇ ਇਹ ਜਿਹੜੀ ਆ ਇਹ ਕਿੰਨੇ ਇਹਦਾ ਫਿਰ ਝਾੜ ਕਿੰਨਾ ਗਿਆ ਆ ਜਿਹੜੀ ਜਿੱਥੇ ਆਪਾਂ ਖਲੋਤੇ ਵੇਖ ਰਹੇ ਆ ਜਿਹਨੂੰ?
ਝਾੜ ਤਕਰੀਬਨ ਸਾਡੇ ਤੇ ਪਿਛਲੇ ਸਾਲ ਜਿਹੜਾ ਉਹ 22.5 ਕੁਇੰਟਲ ਦੇ ਲਾਗੇ ਆਇਆ ਸੀਗਾ।
ਅੱਛਾ।
ਤੇ ਉਸ ਤਰ੍ਹਾਂ ਲੋਕੀ ਕੋਈ 24 ਕੁਇੰਟਲ, 26 ਕੁਇੰਟਲ ਤੱਕ ਵੀ ਲੋਕਾਂ ਕੱਢੇ ਆ, ਕਈਆਂ ਦੇ ਘੱਟ ਵੀ ਨਿਕਲੇ ਆ। ਮਤਲਬ ਔਸਤ ਜਿਹੜਾ 20 ਕੁਇੰਟਲ ਮੰਨ ਕੇ ਚੱਲੋ ਤੁਸੀਂ, ਤੇ ਇੰਨੀ ਕੁ ਆਪਣੇ ਤਕਰੀਬਨ ਚੱਲਦੀ ਹੈ।
ਹਾਂਜੀ। ਇਹ ਕਾਹਦੇ ਨਾਲ ਬੀਜੀ ਆ? ਇਹਦੇ ਜਿਹੜੇ ਆ ਨਵੇਂ ਤਰੀਕੇ ਆ, ਪਰਾਲੀ ਸਾੜ ਕੇ ਬੀਜੀ ਆ ਕਿ ਜਾਂ ਉਸ ਤਰ੍ਹਾਂ ਬੀਜੀ ਆ?
ਨਹੀਂ, ਪਰਾਲੀ ਨਹੀਂ ਅਸੀਂ ਸਾੜਦੇ।
ਹਾਂਜੀ।
ਅਸੀਂ ਪਰਾਲੀ ਨੂੰ ਜਾਂ ਤੇ ਪਰਾਲੀ ਨੂੰ ਵਿੱਚੇ ਵਾਹ ਲੈਂਦੇ ਹਾਂ ਤੇ ਜਾਂ ਉਹਨਾਂ ਦੀਆਂ ਗੰਢਾਂ ਬਣਾ ਕੇ ਤੇ ਉਹ ਬਾਹਰ ਕੱਢ ਲੈਂਦੇ ਹਾਂ ਤੇ ਫਿਰ ਉਹਨੂੰ ਕੇਰ ਦਿੰਦੇ ਹਾਂ। ਇਹ ਜ਼ਿਆਦਾ ਜਿਹੜੀ ਅਸੀਂ ਬੀਜੀ ਆ, ਉਹ ਯੂਨੀਵਰਸਿਟੀ ਦਾ ਹੀ ਇੱਕ ਨਵਾਂ ਇਹਨਾਂ ਨੇ ਐਤਕੀ ਜਿਹੜੀ ਮਸ਼ੀਨ ਜਿਹੜੀ ਉਹ ਪਿਛਲੇ 2 ਸਾਲ ਤੋਂ ਆਈ ਇਹਨਾਂ ਦੀ, ਸਮਾਰਟ ਸੀਡਰ ਕਰਕੇ।
ਹਾਂਜੀ। Smart seeder.
Smart seeder.
ਹਾਂਜੀ, ਸਮਾਰਟ ਸੀਡਰ।
ਸਮਾਰਟ ਸੀਡਰ ਪਹਿਲੋਂ ਆਇਆ ਸੀ ਨਾ, ਪਹਿਲੋਂ ਦਾ ਜ਼ੀਰੋ ਟਿਲਜ਼ ਆਇਆ ਸੀਗਾ, ਫਿਰ ਇਹਨਾਂ ਦਾ ਹੈਪੀ ਸੀਡਰ ਆਇਆ, ਫਿਰ ਸੁਪਰ ਸੀਡਰ ਆਇਆ।
ਹਾਂਜੀ। ਹਾਂਜੀ।
ਸੁਪਰ ਸੀਡਰ ਤੋਂ ਬਾਅਦ ਉਹਦੀਆਂ ਜਿਹੜੀਆਂ ਕਮੀਆਂ ਪੇਸ਼ੀਆਂ ਦੂਰ ਕਰਕੇ ਇਹਨਾਂ ਸਮਾਰਟ ਸੀਡਰ ਕੱਢਿਆ।
ਹਾਂਜੀ।
ਉਹ ਸਮਾਰਟ ਸੀਡਰ ਜਿਹੜਾ, ਉਹਦੇ ਨਾਲ ਹੀ ਸਾਡੀ ਤਕਰੀਬਨ ਜਿਹੜੀ ਆ ਉਹ ਕਹਿ ਲਓ ਵੀ 90%, 95% ਬਿਜਾਈ ਸਾਡੀ ਉਹਦੇ ਨਾਲ ਹੀ ਹੋਈ ਆ।
ਇਹਦੀ ਫਿਰ ਕੀਮਤ ਕਿੰਨੀ ਕੁ ਹੈ ਇਹਦੀ?
ਮਸ਼ੀਨ ਦੀ?
ਹਾਂ।
ਮਸ਼ੀਨ ਦੀ ਕੀਮਤ ਇਹ ਤੇ ਹਾਲੀ ਤੇ ਅਸੀਂ ਲਈ ਇਹਨਾਂ ਕੋਲੋਂ, ਐਗਰੀਕਲਚਰ ਮਹਿਕਮੇ ਕੋਲੋਂ ਆਈ ਸੀਗੀ, ਅਸੀਂ ਆਪ ਨਹੀਂ ਖਰੀਦੀ।
ਅੱਛਾ, ਉਹਨਾਂ ਨੇ ਫਿਰ ਰੈਂਟ ਤੇ ਦਿੱਤੀਆਂ?
ਉਸ ਤਰ੍ਹਾਂ ਉਹਦੀ ਕੀਮਤ ਤਕਰੀਬਨ ਮੇਰੇ ਖਿਆਲ 1.5 ਲੱਖ ਦੇ ਲਾਗੇ ਬੰਨੇ ਦੱਸਦੇ ਆ।
ਹਾਂਜੀ, ਅੱਛਾ। ਇਹ ਫਿਰ ਸਸਤੀ ਪਹਿਲੀ ਨਾਲੋਂ? ਤੇ ਦੂਜੀ ਸੁਪਰ ਸੀਡਰ ਜਿਹੜੇ ਆਉਂਦੇ ਸੀ, ਉਹ ਆਂਦੇ ਸੀ ਜ਼ਿਆਦਾ ਆ, 2.5-3 ਲੱਖ ਉਹਦੀ ਕੀਮਤ ਆ।
ਉਹਦੀ ਕੀਮਤ ਜ਼ਿਆਦਾ, ਇਹ ਉਹ ਵੱਡੇ ਟਰੈਕਟਰ ਖਿੱਚਦੇ ਸੀ ਉਹਨਾਂ ਨੂੰ ਤੇ ਇਹਨੂੰ ਛੋਟਾ ਟਰੈਕਟਰ ਵੀ ਖਿੱਚ ਲੈਂਦਾ।
ਹਾਂਜੀ, ਇਹਨੂੰ ਫਿਰ ਛੋਟਾ ਟਰੈਕਟਰ ਖਿੱਚਦਾ।
ਇਸ ਕਰਕੇ ਉਹਨਾਂ ਨੇ ਸੌਖੀ ਬਣਾਈ ਆ ਵੀ ਜਿਹੜਾ ਸਾਰ ਕੋਈ ਜਿਹੜਾ ਜ਼ਿਮੀਂਦਾਰ ਜਿਹੜਾ ਉਹ ਇਹਨੂੰ ਵਰਤ ਸਕੇ।
ਤੇ ਇਹਦੇ ਤੇ ਕੋਈ ਮਿਲਦੀ ਆ ਜੇ ਲੈਣੀ ਆ ਮੁੱਲ ਤੇ ਫਿਰ ਗ੍ਰਾਂਟ ਵੀ ਕੋਈ ਉਹਨਾਂ ਸਬਸਿਡੀ ਕੋਈ ਹੈ?
ਸਬਸਿਡੀ ਵੀ ਹੈ ਇਹਨਾਂ ਤੇ, ਸਬਸਿਡੀ ਹੈਗੀ ਆ। ਉਹ ਕਹਿ ਲਓ ਵੀ ਮੇਰੇ ਖਿਆਲ 50% ਦੇ ਲਾਗੇ ਬੰਨੇ ਸ਼ਾਇਦ ਹੋਵੇ ਇੰਨੀ ਸਬਸਿਡੀ।
ਇਹਦਾ ਅੱਜ ਨੂੰ ਕਣਕ ਬੀਜਣ ਵਾਸਤੇ, ਤਿਆਰ ਕਰਨ ਵਾਸਤੇ ਕਿੰਨਾ ਕੁ ਤੇਲ ਲੱਗ ਜਾਂਦਾ, ਕਿੰਨਾ ਕੁ ਖਰਚਾ ਆ ਜਾਂਦਾ ਟੋਟਲ ਇਹਦੇ 'ਤੇ?
ਖਰਚਾ ਤੇ ਅੱਜ ਕੱਲ੍ਹ ਕਾਫੀ ਕੋਸਟਲੀ ਹੋ ਗਿਆ ਕੰਮ। ਪਹਿਲੋਂ ਤੇ ਪਰਾਲੀ ਕੱਢਣ ਤੇ ਹੀ ਤਕਰੀਬਨ 3-3,500 ਰੁਪਏ ਦੇ ਪਰਾਲੀ ਦਾ ਹੀ ਸਾਂਭਣ ਤੇ ਲੱਗ ਜਾਂਦਾ, ਤੇ ਮਤਲਬ 5-6 ਹਜ਼ਾਰ ਦੇ ਲਾਗੇ ਬੰਨੇ ਤੁਸੀਂ ਲਾ ਲਓ ਅੰਦਾਜ਼ਾ ਖਰਚੇ ਦਾ।
ਹਾਂ, ਜਿਹੜਾ ਦੂਜੇ ਦਾ ਦੱਸਦੇ ਨਾ, ਜਿਹੜਾ ਸੁਪਰ ਸੀਡਰ ਹੈ, ਉਹ ਬੀਜਣ ਲਈ ਫਿਰ 10 ਲੀਟਰ ਲੱਗ ਜਾਂਦਾ, ਤੇਲ ਲੱਗ ਜਾਂਦਾ।
ਹਾਂਜੀ,
ਹਾਂਜੀ, ਤੇ ਇਹਨੂੰ ਫਿਰ ਘੱਟ ਲੱਗਦਾ ਹੋਊਗਾ ਤੇਲ ਜਿਹੜਾ?
ਇਹਨੂੰ 8 ਲੀਟਰ ਲਾ ਲਓ, ਇੱਥੇ ਲੱਗ ਜਾਂਦਾ।
ਹਾਂਜੀ, ਇਹਨੂੰ 8 ਲੀਟਰ ਲੱਗਦਾ ਤੇਲ ਲੱਗ ਗਿਆ। ਬਾਕੀ ਖਾਦ ਪੈ ਗਈ ਤੇ
ਖਾਦ ਤੇ ਡਾਈ ਪੈਣੀ ਪੈਣੀ। ਖਾਦ ਡਾਈ ਦੀ ਤਕਰੀਬਨ ਅਸੀਂ ਇੱਕ ਬੋਰੀ ਪਾਉਂਦੇ ਹਾਂ ਥੱਲੇ, ਤੇ ਮੁੜ ਕੇ ਹੁਣ ਪਾਣੀ ਦੇਣ ਤੇ ਲੱਗੇ ਆਣ ਕੇ, ਜਦੋਂ ਪਾਣੀ ਦੇਣਾ ਉਦੋਂ ਇੱਕ ਇੱਕ ਬੋਰੀ ਆ ਯੂਰੀਆ ਦੀ।
ਵਢਾਈ ਦੇ ਤਕਰੀਬਨ ਵਢਾਈ ਤੇ ਇੱਕ ਫਿਰ ਕਿੰਨਾ ਖਰਚਾ ਆ ਜਾਊਗਾ?
ਵਢਾਈ ਤੱਕ ਮੇਰੇ ਖਿਆਲ ਸਾਰਾ ਪਾ ਲਾ ਕੇ 15,000 ਤੇ ਆਊਗਾ ਹੀ,
15,000 ਖਰਚਾ ਏਕੜ ਦਾ ਆਊਗਾ।
ਏਕੜ ਦਾ ਆਊਗਾ।
ਆਹੋ, ਤੇ ਉਹਦੇ ਤੇ ਫਿਰ ਜਿਹੜੇ ਫਿਰ ਠੇਕੇ 'ਤੇ ਵੀ ਲੈਂਦੇ ਆ ਨਾਲ, ਉਹਨਾਂ ਦੇ ਅੱਧਾ ਖਰਚਾ, ਜਿਵੇਂ ਫਿਰ 60,000 ਨੂੰ ਵੀ ਠੇਕਾ ਹੋਵੇ ਤੇ 30 ਉਹ ਪੈ ਗਿਆ, 30 ਤੇ 15 ਫਿਰ 75, 45,000 ਖਰਚਾ ਪੈ ਗਿਆ ਕਿੱਲੇ 'ਤੇ, ਹੈ ਨਾ?
ਹਾਂਜੀ,
ਉਹ ਜੇ ਆਪਾਂ ਫਿਰ 60,000 ਨੂੰ ਵੀ ਠੇਕਾ ਕਿੱਲੇ ਦਾ ਹੋਵੇ ਤੇ ਉਹਨੂੰ ਹਾਫ ਲਾਈਏ ਵੀ ਅੱਧਾ ਉਹਨਾਂ ਨੇ ਝੋਨਾ ਬੀਜਣਾ, ਅੱਧਾ ਕਣਕ ਬੀਜਣੀ ਹੈ ਨਾ।
ਅੱਧਾ ਝੋਨਾ।
30,000 ਤੇ 30,000 ਦੇ ਉੱਤੇ ਫਿਰ 15 ਇਹ ਪੈ ਗਿਆ ਖਰਚਾ, ਹੈ ਨਾ?
ਹਾਂਜੀ,
ਤੇ ਉਹ ਪੈ ਗਿਆ ਫਿਰ 45,000 ਤੇ ਖਰਚਾ ਹੀ ਆ ਜਾਂਦਾ, ਜਿਹਨੇ ਪੈਲੀ ਫਿਰ ਠੇਕੇ 'ਤੇ ਲਈ ਆ।
ਨਹੀਂ 45,000 ਤੇ ਇਹ ਆ ਜਾਣਾ ਉਹਨਾਂ ਨੂੰ, ਤੇ ਬਾਕੀ ਉਹਨੇ ਆੜ੍ਹਤੀਏ ਕੋਲ ਫੜ ਕੇ ਲੈਣਾ 2% ਉਹਨੇ ਵੀ ਲੈਣਾ।
ਹਾਂਜੀ, ਹਾਂ, ਉਹ ਚਲੋ ਵੱਖਰਾ ਨਾ, ਉਹ ਤੇ ਜੇ ਕਿਸੇ ਕੋਲ ਆਪਣੇ ਹੈਗੇ ਆ।
ਹਾਂਜੀ, ਉਹ ਵੀ ਨਾਲ ਹੀ ਜੁੜਨਾ ਖਰਚਾ ਹੈ, ਉਹ ਵੀ ਖਰਚੇ 'ਚ ਹੀ ਪੈਣਾ।
ਹਾਂ, ਉਹ ਤੇ ਚਲੋ ਜੇ ਕਿਸੇ ਕੋਲ ਆਪਣੇ ਆ ਤੇ ਉਹ ਤੇ ਵੱਖਰੀ ਗੱਲ ਆ ਨਾ ਉਹ ਤੇ।
ਹਾਂਜੀ,
ਹਾਂਜੀ, ਉਹ ਚੀਜ਼ਾਂ ਤੇ ਚਲੋ ਚਲੋ ਬਹੁਤ, ਹਾਂਜੀ, ਚਲੋ ਵਧੀਆ ਤੇ ਵਧੀਆ ਜੀ।
ਇਸ ਤਰ੍ਹਾਂ ਕਰਕੇ ਚੱਲੀ ਜਾਂਦਾ। ਤੇ
ਚਲੋ ਇਹਨਾਂ ਨੂੰ ਜਾਣਕਾਰੀ ਸੀ ਬੀਬੀ, ਕਿਉਂਕਿ ਜਦੋਂ ਮੈਂ ਇੱਥੇ ਹੁੰਦਾ ਬੀਜਦੇ ਨੇ, ਉਦੋਂ ਦੇ ਬੀਜ ਹੋਰ ਸੀ ਤੇ ਦਾ ਚੀਜ਼ਾਂ ਹੀ ਹੋਰ ਸੀ, ਤਵੀਆਂ ਵਾਹੀਆਂ ਤੇ ਡਰਿੱਲ ਕਰਕੇ।
ਹੁਣ ਤੇ ਵੈਰਾਈਟੀਆਂ ਇੰਨੀਆਂ ਆ ਗਈਆਂ ਵੀ ਜ਼ਿਮੀਂਦਾਰ ਨੂੰ ਕਹਿ ਲਓ ਵੀ ਕਮਲੇ ਕਰਤਾ, ਇੰਨੀਆਂ ਵੈਰਾਈਟੀਆਂ ਆ ਗਈਆਂ।
ਹੁਣ ਤੇ ਵੈਰਾਈਟੀਆਂ ਜ਼ਿਆਦੀਆਂ ਆ ਗਈਆਂ। ਹਾਂਜੀ ਹਾਂਜੀ, ਆਹੋ ਜੀ, ਹਾਂਜੀ।
ਦਿੱਲੀ ਵਾਲੇ ਵੀ ਕੱਢੀ ਜਾਂਦੇ, ਕਰਨਾਲ ਵਾਲੇ ਵੀ ਕੱਢੀ ਜਾਂਦੇ, PAU ਵਾਲੇ ਕੱਢੀ ਜਾਂਦੇ ਆ, ਆਪਣਾ ਹਰਿਆਣੇ ਵਾਲਿਆਂ ਦੀ ਆਈ ਜਾਂਦੀਆਂ ਨੇ, ਕੋਈ ਪ੍ਰਾਈਵੇਟ ਸੰਸਥਾ ਇੰਨੀਆਂ ਹੋ ਗਈਆਂ, ਉਹਨਾਂ ਦੀਆਂ ਵੈਰਾਈਟੀਆਂ ਆਈ ਜਾਂਦੀਆਂ, ਮਤਲਬ ਕੋਈ ਸਮਝ ਸੁਰ ਨਹੀਂ ਲੱਗਦੀ।
ਹਾਂ, ਇਹਦੇ 'ਤੇ ਬੀਜਾਂ ਦਾ ਖਰਚਾ ਅਜੇ ਬਸ ਸਪਰੇਆਂ ਦਾ ਖਰਚਾ ਪੈ ਕੇ ਸਾਰਾ ਜਿਹੜਾ ਟੋਟਲ ਆ 15,000 ਖਰਚਾ ਪੈਂਦਾ।
ਬਿਲਕੁਲ ਬਿਲਕੁਲ, 15 ਤੋਂ ਵੱਧ ਹੀ ਆਊਗਾ, ਘੱਟ ਨਹੀਂ ਆਉਂਦਾ।
ਚਲੋ ਚੰਗਾ ਜੀ, ਬਹੁਤ ਬਹੁਤ ਮਿਹਰਬਾਨੀ ਜਾਣਕਾਰੀ ਦੇਣ ਲਈ।
ਮਤਲਬ ਹੋਰ ਮਿਹਰਬਾਨੀ ਤੁਹਾਡੀ, ਤੁਸੀਂ ਆਏ ਜੀ।
ਜਿਹੜੇ ਹੋਰ ਪਾਠਕ ਜਿਹੜੇ ਕੋਈ ਵਹਿੰਦੇ ਆ, ਉਹਨਾਂ ਨੂੰ ਵੀ ਥੋੜ੍ਹੀ ਬਹੁਤੀ ਜਾਣਕਾਰੀ ਮਿਲੂ, ਜਿਹੜੇ ਇੱਥੇ ਫਿਰ ਬਾਹਰ ਬੈਠੇ ਆ ਖਾਸ ਕਰਕੇ। ਹਾਂਜੀ ਹਾਂਜੀ
ਹਾਂਜੀ, ਚਲੋ ਸਾਰਿਆਂ ਨੂੰ ਜਾਣਕਾਰੀ ਤੇ ਅੱਜ ਕੱਲ੍ਹ ਦੁਨੀਆ ਨੈੱਟ ਤੇ ਬਹੁਤ ਆ ਰਹੀ ਜਾਣਕਾਰੀ ਤੇ ਬਾਕੀ ਹਾਂਜੀ ਹਾਂਜੀ, ਬਾਕੀ ਇਹ ਵੀ ਆਪਣਾ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਇਸ ਤਰ੍ਹਾਂ ਕੋਈ ਨਾ ਕੋਈ ਪਾਊ ਤੇ ਆਉਣੀ ਆ ਇੰਟਰਨੈਟ 'ਤੇ, ਫੇਰ ਹੀ ਮਿਲਣੀ ਆ। ਹਾਂਜੀ, ਚਲੋ ਵਧੀਆ, ਓਕੇ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।